ਉਸਨੇ ਸਾੜੀ ਪਹਿਨੀ ਹੈ ਤਾਂ ਉਸਦਾ ਬਲਾਤਕਾਰ ਹੋਇਆ। ਉਸਨੇ ਚੂੜੀਦਾਰ ਪਾਇਆ ਤਾਂ ਉਸਦਾ ਬਲਾਤਕਾਰ ਹੋਇਆ। ਉਸਨੇ ਬੁਰਕਾ ਪਾਇਆ ਤਾਂ ਵੀ ਉਸਦਾ ਬਲਾਤਕਾਰ ਹੋਇਆ। ਤਾਂ ਕਾਕਾ ਜੀ, ਸਮੱਸਿਆ ਕਿਸ ਗੱਲ ਦੀ ਆ? ਉਸਦੇ ਕੱਪੜਿਆਂ ਦੀ ਨਹੀਂ। ਉਹ 7 ਸਾਲ ਦੀ ਸੀ ਤਾਂ ਉਸਦਾ ਬਲਾਤਕਾਰ ਹੋਇਆ। ਉਹ 17 ਸਾਲ ਦੀ ਸੀ ਤਾਂ ਉਸਦਾ ਬਲਾਤਕਾਰ ਹੋਇਆ। ਉਹ 70 ਸਾਲ ਦੀ ਸੀ ਤਾਂ ਵੀ ਉਸਦਾ ਬਲਾਤਕਾਰ ਹੋਇਆ। ਤਾਂ ਕਾਕਾ ਜੀ, ਸਮੱਸਿਆ ਉਸਦੀ ਉਮਰ ਵਿੱਚ ਵੀ ਨਹੀਂ ਹੈ। ਉਹ ਹਿੰਦੂ ਸੀ ਤਾਂ ਉਸਦਾ ਬਲਾਤਕਾਰ ਹੋਇਆ। ਉਹ ਮੁਸਲਿਮ ਸੀ ਤਾਂ ਉਸਦਾ ਬਲਾਤਕਾਰ ਹੋਇਆ। ਉਹ ਈਸਾਈ ਜਾਂ ਸਿੱਖ ਸੀ ਤਾਂ ਵੀ ਉਸਦਾ ਬਲਾਤਕਾਰ ਹੋਇਆ। ਤਾਂ ਕਾਕਾ ਜੀ, ਸਮੱਸਿਆ ਉਸਦੀ ਜਾਤ ਨਾਲ ਵੀ ਨਹੀਂ ਹੈ। ਤੁਹਾਡਾ ਉਹਨਾਂ ਵੱਲ ਹਰ ਸਮੇਂ ਭੁੱਖੀਆਂ ਤੇ ਲਾਲਚੀ ਅੱਖਾਂ ਨਾਲ ਵੇਖਣਾ, ਵੀਰੇ, ਸਾਰੀ ਸਮੱਸਿਆ ਤਾਂ ਇੱਥੇ ਆ।